ਸੇਵਕ ਸੇਕ ਸਮਾਰੇ ਤਾਰੀਆ ਚੁਣ ਚੁਣ ਸਤਰ ਹਮਾਰੇ ਮਾਰਗੇ ਆਪ ਹਾਥ ਤੇ ਮੁਰੇ ਬਰੀਏ ਮਨ ਖਾਲ ਕਦ ਰਸਨੀ ਮਰੀਏ। ਹੁਜੋ ਸਦਾ ਹਮਾਰੇ ਬੱਚਾ ਸ੍ਰੀ ਸੁਜੋ ਕਰੇ ਬਰਛਾ ਰੱਖ ਲੈ ਮੇ ਰੱਖ ਨਹਾਰੇ ਸਹਿਬ ਸੰਤ ਸਹਾਇ ਪਿਆਰੇ ਦੀਨ ਬਨ ਦੁਸ਼ਣ ਕੇ ਹੰਤਾ ਤਮਹੁ ਪੂਰੀ ਚਤੁਰਜਸ ਕੰਤਾ। ਕਾਲ ਪੈ ਬ੍ਰਹਮਾ ਬਖਤਰਾ ਕਾਲ ਪੈ ਸੁਭਿਯੋ ਬਤਰਾ ਕਾਲ ਪੈ ਕਰਮ ਸੁਨ ਪ੍ਰਕਾਸ਼ਾ ਸਭੁ ਲਾਰਕ ਕੀਆ ਤਮਾ ਸਾ ਜਮਨ ਕਾਲ ਯੋਗੀ ਸਭ ਕੀਓ ਬੇਦਰਾ ਬ੍ਰਹਮਾ ਜੋਤੀਯੋ। ਜਮਨਕਾਸ ਵਲੋਗਸ ਵਾਰਾ ਨਮਸਕਾਰ ਹੈ ਦਾਇ ਹੈ ਮਹਾਰਾਜ ਜਮਨਕਾਸ ਰਕਤ ਬਨਾਇਓ ਦੇਵ ਦਾਇ ਜਸਨੀ ਉਪਜਾਇਓ ਆਹਨ ਦੇ ਕੀ ਵਤਾਰਾ ਸੁਇ ਗਰੋ ਸੰਝਿਓ ਹਮਾਰਾ ਨਮਸਕਾਰ ਸੇ ਕੋ ਹਮਾਰੀ ਸਖਲ ਪ੍ਰਜਾਤਨੀ ਆਪਸ ਵਾਰੀ ਸੇਵਕਣ ਕੋ ਸੇਵਨ ਸੁਖ ਦੀਓ ਸਤਰੰਗ ਕੋ ਪਰਮ ਉਹ ਬਦਕੀਓ ਘਾਟ ਘਟ ਕੇ ਅੰਦਰ ਕੀ ਜਾਣਤ ਫਰੇ ਬਰੇ ਕੀ ਪੀਰ ਪਛਾੜਤ ਚਿੰਟੀ ਤੇ ਗੁੰਚਰੇ ਅਸੂਲਾ ਸਭ ਪਰ ਕਿਰਪਾ ਇਸ ਕਰ ਫੂਲਾ ਸੰਤਨ ਸੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੈ ਕਿ ਸਕੇ ਏ ਕੇ ਕੀ ਭੀਰ ਪਛਾਨੇ ਘਟ ਘਟ ਕੇ ਪਰਪਟ ਕੀ ਜਾਣੇ ਜਬਦ ਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੇਹਿ ਅਪਾਰਾ ਜਮਾ ਕਰਤ ਕਰ ਤੂ ਕਬਹੁ ਤੋ ਮੈਂ ਮਤ ਦੇ ਤਰ ਸਭੁ ਜੇਤੇ ਬਨਸ਼ਰ ਸਭ ਤਾਰੇ ਆਪ ਹੀ ਆਪਣੇ ਬੋਝੇ ਉਚਾਰੇ ਤੁਮ ਸਭ ਹੀ ਤੇਰਾ ਚਨ ਨਾਲ ਜਾਣਤ ਪੇਦ ਭੇਦੇ ਅਰੇ ਆਲਮ ਨਰੰਕਾਰ ਨਰਮਕਾਰ ਨਰ ਲੰਬੇ ਆਦ ਨੀਲ ਨਾ ਦੇ ਅਸੰਭ ਤਾਕਾ ਮੂੜ ਉਚਾਰਤ ਵੇਦਾ ਜਾ ਕੋ ਕੇ ਨਾ ਭਾਵਦ ਵੇਦਾ ਤਾਕੋ ਕਿਰਪਾ ਹਨਮਾਨ ਮਹਾ ਮੂੜ ਕਛ ਭੇਦ ਨਾ ਜਾਣਤ ਮਹਾਦੇਵ ਕੋ ਕਹਿ ਰਸਦਾਸ ਨਿਰੰਕਾਰ ਕਾ ਚੀਤ ਨਹੀਂ ਪਵੇ ਆਪ ਹੀ ਆਪਣੀ ਬੁਧ ਹੈ ਜੀਤੀ ਬਰਨਤ ਪੈਨ ਪੈਨ ਤੇ ਤੇਤੀ ਤੁਮਰਾ ਲਖਣ ਜਾਇ ਬਸਾਰਾ ਕਹਿ ਵਿਸ ਜਵਰ ਤੁਮ ਸੰਸਾਰਾ ਏਕੇ ਰੂਪ ਨੂਪ ਸਰੂਪ ਆਰੰਗ ਪਿਉ ਰਾਵ ਕਹੀ ਭੂਪਾ ਅੰਡਾ ਜੇ ਰਸੇ ਤ੍ਰਿਕੇ ਨਿਤ ਪੁਰ ਕਾਣ ਬਹੁ ਰਹਿ ਦੀ ਨੀ ਕਹਉ ਫੂੜਾ ਜਾ ਹ ਬੈਠਾ ਕੋ ਸੰਤ ਪੈ ਸੰਗਟ ਕੇਠਾ ਸਗਰੀ ਸਿਧ ਗਾਏ ਚੰਬਵਾਰ ਜੁਗਾੜ ਸਰੂਪ ਸਿਅੰਬਵ ਹਬ ਰਚਾ ਮੇਰੀ ਤੁਮ ਕਰੋ ਸੇ ਕੀ ਵਾਰ ਸੇ ਕਿਸੰਗਰੋ ਜੋ ਸਿਰ ਤੇ ਤਿਆਰ ਵਰਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਦੁਸਰ ਸਰਨੀ ਪਰੈ ਤਿਨ ਕੈ ਸੁਦਕ ਤਵਾ ਮਰੇ ਕੋ ਰਖਣਕ ਭਗ ਪਰੈ ਤੇ ਹਾਰੇ ਤਿਨ ਕੈ ਤੁਮ ਸੰਘੜ ਸੁ ਉਟਾਰੇ ਜੋ ਕਲ ਕੋ ਇਕ ਭਾਰਤ ਹੈ ਤਾਕੇ ਕਾਲ ਨਿਕਟਨੇ ਹੈ ਰੱਛਾ ਹੋਇ ਤਾ ਸਭ ਕਾਲ ਦੁਸਰ ਸ੍ਰੇਦ ਕਾਲਾ ਕਰਪਾ ਰਿ ਸੰਜਾਣ ਰਹਿਓ ਤਾਕੇ ਤਾਪਤ ਰੂਪਮੋਹਰ ਹੋ ਹਿਰਦ ਸੇਦ ਕਰਮੋ ਸਭ ਹੋਇ ਰਿ ਸੁਸਾਸਰ ਕੇ ਨਾ ਕੋ ਇਕ ਭਾਰਤ ਤਮੈ ਸੰਭਾਰਾ ਕਾਲ ਫਾਸੇ ਧਾਇ ਉਬਾਰਾ ਨਿੰਰ ਨਾਮ ਤਿਹਾਰੋ ਗਹਾਦਾਰ ਦੁਸਧੋਪ ਤੇ ਰਹਾ ਖੜਗ ਕੇ ਤਮੈ ਸਰਨ ਤਿਹਾਰੀ ਆਪਹਾਰ ਦਿਲਿ ਹੋ ਬਾਰੀ ਸਰਬ ਟੋਰਮ ਹੋ ਸੁਹਾਇ ਦੁਸਧੋਪ ਤਿਲਿ ਹੋ ਬਚਾਈ ਖੜਗ ਕੇ ਤਮੈ ਸਰਨ ਤਿਹਾਰੀ ਆਪਹਾਰ ਦਿਲਿ ਹੋ ਬਾਰੀ ਸਰਬ ਟੋਰਮ ਹੋ ਸੁਹਾਇ ਦੁਸਧੋਪ ਤਿਲਿ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ